ਪੈਸੇ ਕਮਾਉਣ ਦੇ ਲਈ ਚੈਟ ਜੀਪੀਟੀ ਤੋਂ ਆਰਟੀਕਲ ਰਾਈਟਿੰਗ, ਕੈਨਵਾ ਤੋਂ ਗ੍ਰਾਫਿਕ ਬਣਾਉਣਾ ਜਾਂ ਫਿਰ ਐਡੀਟਿੰਗ ਸਰਵਿਸਿਜ਼, ਇਦਾਂ ਦੇ ਕੋਈ ਜਨਰਿਕ ਆਈਡੀਆਜ਼ ਨਾ ਆਲਮੋਸਟ ਸਾਰੇ ਹੀ ਯੂਟਿਊਬਰਸ ਦੇ ਫੇਵਰੇਟ ਹੈ। ਬਟ ਤੁਸੀਂ bekifaayati Punjabi ਦੀ ਵੀਡੀਓ ਦੇਖ ਰਹੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਇਦਾਂ ਦੇ ਆਈਡੀਆ ਦੱਸੂੰਗਾ ਜੋ ਤੁਸੀਂ ਹੋਰ ਕਿਤੇ ਨਹੀਂ ਸੁਣੇ ਹੋਣੇ ਪੈਸਾ ਕਮਾਉਣ ਦੇ ਲਈ, ਤੇ ਆਮ ਸ਼ੋਰ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਇੱਕ ਦੋ ਆਈਡੀਆਜ਼ ਤਾਂ ਤੁਹਾਡੇ ਲਾਇਕ ਮਿਲ ਹੀ ਜਾਣਗੇ। ਸੋ ਚਲੋ ਫਿਰ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਸਾਡਾ ਪਹਿਲਾ ਆਈਡੀਆ ਹੈ ਲੋਕਲ ਟੂ ਸੋਸ਼ਲ। ਤੁਸੀਂ ਸ਼ਾਇਦ ਸੁਣਿਆ ਹੋਵੇਗਾ ਵੀ ਲੋਕਲ ਹੋਲਸੇਲ ਮਾਰਕੀਟ ਚੋਂ ਸਮਾਨ ਖਰੀਦ ਕੇ ਮਾਰਕੀਟ ਪਲੇਸਿਸ ਤੇ ਵੇਚਣਾ, ਜਿਵੇਂ ਕਿ Amazon ਜਾਂ ਫਿਰ Flipkart ਵਗੈਰਾ। ਤੇ ਇਸ ਆਈਡੀਆ ਦੀ ਗੱਲ ਅਸੀਂ ਪਹਿਲਾਂ ਵੀ ਆਪਣੀ ਵੀਡੀਓਜ਼ ਦੇ ਵਿੱਚ ਕੀਤੀ ਹੈ, ਬਟ ਗੱਲ ਇਹ ਹੈ ਵੀ ਦੋ ਹਜ਼ਾਰ ਪੱਚੀ ਦੇ ਵਿੱਚ Amazon, Flipkart ਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੁੱਕਿਆ, ਤੇ ਇਦਾਂ ਦੇ ਕੇਸ ਦੇ ਵਿੱਚ ਤੁਸੀਂ ਸੋਸ਼ਲ ਮੀਡੀਆ ਨੂੰ ਆਪਣੀ ਮਿਨੀ ਮਾਰਕੀਟ ਬਣਾ ਸਕਦੇ ਹੋ। Let me explain you ਵੀ ਇਹ ਕੰਮ ਕਿਵੇਂ ਕਰਦਾ ਹੈ। ਹੁਣ ਮੰਨ ਲਓ ਤੁਹਾਡੇ ਕੋਲ ਇੱਕ ਕਿਲਰ ਪ੍ਰੋਡਕਟ ਹੈ, ਜਿਵੇਂ ਕਿ ਕੋਈ ਹੈਂਡਕ੍ਰਾਫਟ ਆਈਟਮਸ ਹੋ ਗਈਆਂ, ਐਥਨਿਕ ਡੈਕੋਰ ਹੋ ਗਿਆ, ਆਰਟੀਜ਼ਨਲ ਕੁਕਵੇਅਰ ਜਾਂ ਫਿਰ ਲੋਕਲ ਆਊਟਫਿਟਸ ਵਗੈਰਾ, ਜਿਹਦੀ ਕਿ ਤੁਸੀਂ ਲੋਕਲ ਮਾਰਕੀਟ ਤੋਂ ਸਸਤੇ ਦੇ ਵਿੱਚ ਸਪਲਾਈ ਲੈ ਸਕਦੇ ਹੋ ਤੇ ਉਹਨੂੰ ਸੋਸ਼ਲ ਮੀਡੀਆ ਤੇ ਇੱਕ ਡੀਸੈਂਟ ਮਾਰਜਨ ਦੇ ਨਾਲ ਵੇਚ ਸਕਦੇ ਹੋ। ਬਟ ਇਹ ਸਾਰਾ ਕੁਝ ਕਰਨਾ ਕਿਵੇਂ ਆ, ਆਪਾਂ ਸਟੈਪ ਬਾय ਸਟੈਪ ਦੇਖਦੇ ਹਾਂ। ਨੰਬਰ ਇੱਕ ਹੈ ਲੋਕਲ ਮਾਰਕੀਟ ਰਿਸਰਚ। ਸਭ ਤੋਂ ਪਹਿਲਾਂ ਤੁਸੀਂ ਆਪਣੇ ਲੋਕਲ ਮਾਰਕੀਟ ਦੇ ਵਿੱਚ ਕੋਈ ਹੋਲਸੇਲ ਜਾਂ ਫਿਰ ਆਰਟੀਸਨਸ ਨੂੰ ਐਕਸਪਲੋਰ ਕਰੋ, ਦੇਖੋ ਕਿ ਉਹਨਾਂ ਦੇ ਵਿੱਚੋਂ ਕਿਹੜਾ ਇਦਾਂ ਦਾ ਪ੍ਰੋਡਕਟ ਹੈ ਜਿਹਦੀ ਸਭ ਤੋਂ ਵੱਧ ਡਿਮਾਂਡ ਹੋ ਸਕਦੀ ਹੈ। ਦੂਜਾ ਸਟੈਪ ਹੈ compare online prices. Amazon, Flipkart, Instagram stores ਇਹ ਕਿੰਨੇ 'ਚ ਵੇਚ ਰਹੇ ਹੈ ਤੇ ਤੁਸੀਂ ਕਿੰਨੇ 'ਚ ਸੋਰਸ ਕਰ ਸਕਦੇ ਹੋ। ਮਾਰਜਨ ਚੈੱਕ ਕਰੋ ਤੇ ਤੁਹਾਡਾ ਘੱਟੋ ਘੱਟ ਦੁੱਗਣੇ ਤੋਂ ਤਿੱਗਣਾ ਡਿਫਰੈਂਸ ਹੋਣਾ ਚਾਹੀਦਾ ਮਾਰਕੀਟਿੰਗ ਤੇ ਸ਼ਿਪਿੰਗ ਕਾਸਟ ਵਗੈਰਾ ਨੂੰ ਕੱਢ ਕੇ। ਮੰਨ ਲਓ ਵੀ ਜੇਕਰ ਤੁਸੀਂ ਹਜ਼ਾਰ ਰੁਪਏ ਦਾ ਪ੍ਰੋਡਕਟ ਵੇਚ ਰਹੇ ਹੋ ਤਾਂ ਤੁਹਾਡਾ ਪੰਜਾਹ ਪਰਸੈਂਟ ਯਾਨੀ ਕਿ ਪੰਜ ਸੌ ਰੁਪਏ ਤੱਕ ਦਾ ਮਾਰਜਨ ਹੋਣਾ ਚਾਹੀਦਾ ਮਾਰਕੀਟਿੰਗ ਤੇ ਸ਼ਿਪਿੰਗ ਕਾਸਟ ਨੂੰ ਕੱਢ ਕੇ। ਤੀਜਾ ਸਟੈਪ ਹੈ ਬਿਲਡ ਲੋਕਲ ਟਾਈਜ਼। ਲੋਕਲ ਜਿਹੜੇ ਹੋਲਸੇਲਰ ਜਾਂ ਫਿਰ ਆਰਟੀਸਨਸ ਨੇ, ਉਹਨਾਂ ਨਾਲ ਗੱਲ ਕਰੋ ਵੀ ਤੁਸੀਂ ਉਹਨਾਂ ਦੇ ਰੈਗੂਲਰ ਬਾਇਰ ਬਣ ਸਕਦੇ ਹੋ। ਉਹਨਾਂ ਤੋਂ ਕੰਸਿਸਟੈਂਟਲੀ ਬਲਕ ਦੇ ਵਿੱਚ ਪਰਚੇਜ਼ ਕਰਨ ਤੇ ਕੋਈ ਛੋਟਾ-ਮੋਟਾ ਡਿਸਕਾਊਂਟ ਲੈ ਸਕਦੇ ਹੋ। ਪਰ ਹਾਂ, ਕੁਆਲਿਟੀ ਚੈੱਕ ਦਾ ਧਿਆਨ ਜ਼ਰੂਰ ਰੱਖਿਓ, ਕਿਉਂਕਿ ਜੇ ਕੰਪਲੇਂਟਸ ਆਉਣਗੀਆਂ ਫਿਰ ਪ੍ਰੋਡਕਟ ਨਹੀਂ ਚੱਲੇਗਾ। ਚੌਥਾ ਸਟੈਪ ਹੈ ਅਟਰੈਕਟਿਵ ਪੈਕੇਜਿੰਗ। ਇਹ ਚੀਜ਼ ਤੁਹਾਡੇ ਪ੍ਰੋਡਕਟ ਦੀ ਪਰਸੀਵਡ ਵੈਲਿਊ ਬੂਸਟ ਕਰ ਸਕਦੀ ਹੈ। ਇੱਕ ਛੋਟਾ ਜਿਹਾ ਕਾਰਡਬੋਰਡ ਦਾ ਜਿਹੜਾ ਬਾਕਸ ਹੈ, ਉਹ ਪੂਰੀ ਗੇਮ ਟਰਾਂਸਫਾਰਮ ਕਰ ਸਕਦਾ ਜੇਕਰ ਤੁਸੀਂ ਉਹਦੇ ਵਿੱਚ ਕੋਈ ਛੋਟਾ ਜਿਹਾ thank you note ਜਾਂ ਫਿਰ ਮਿਨੀਮਲ ਬ੍ਰਾਂਡ ਸਟਿੱਕਰ ਵਗੈਰਾ ਐਡ ਕਰ ਦਿੰਦੇ ਹੋ ਤਾਂ। ਪੰਜਵਾਂ ਸਟੈਪ ਹੈ ਵੀ ਇਹਨਾਂ ਤਿੰਨ ਪਲੇਟਫਾਰਮਸ ਤੇ ਤੁਸੀਂ ਆਪਣਾ ਬਿਜ਼ਨਸ ਸੈਟਅਪ ਕਰਨਾ ਹੈ। ਇੰਸਟਾਗ੍ਰਾਮ ਬਿਜ਼ਨਸ ਪ੍ਰੋਫਾਈਲ, ਇੱਕ ਵਧੀਆ ਜਿਹਾ ਇੰਸਟਾਗ੍ਰਾਮ ਪੇਜ ਬਣਾਓ ਤੇ ਉਹਦਾ ਇੱਕ ਇਦਾਂ ਦਾ ਯੂਜ਼ਰ ਨੇਮ ਰੱਖੋ ਜਿਹੜਾ ਕਿ ਯਾਦ ਰੱਖਣਾ ਸੌਖਾ ਹੋਵੇ। ਫਿਰ ਉਹਦੀ ਹਾਈਲਾਈਟਸ ਦੇ ਵਿੱਚ ਕਸਟਮਰ ਰਿਵਿਊਜ਼, ਪ੍ਰੋਡਕਟ ਹਾਈਲਾਈਟਸ ਜਾਂ ਫਿਰ ਮੈਂ ਕਹਾਂ ਐਫ ਐਨ ਕਿਊਜ਼ ਦੇ ਜਿਹੜੀਆਂ ਹਾਈਲਾਈਟਸ ਨੇ, ਉਹ ਐਡ ਕਰਨੀਆਂ ਸ਼ੁਰੂ ਕਰੋ। ਦੂਸਰਾ ਹੈ ਫੇਸਬੁੱਕ ਮਾਰਕੀਟ ਪਲੇਸ ਤੇ ਗਰੁੱਪਸ। ਫੇਸਬੁੱਕ ਤੇ ਫ੍ਰੀ ਦੇ ਵਿੱਚ ਮਾਰਕੀਟਿੰਗ ਪਲੇਸ ਲਿਸਟ ਕਰ ਸਕਦੇ ਹੋ ਤੇ ਜਿਹੜੇ ਬਾਈ ਐਂਡ ਸੈਲ ਦੇ ਗਰੁੱਪਸ ਨੇ, ਉੱਥੇ ਫ੍ਰੀ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਤੀਸਰਾ ਹੈ WhatsApp business. ਇੱਥੇ ਤੁਸੀਂ ਫ੍ਰੀ ਦੇ ਵਿੱਚ ਇੱਕ ਛੋਟਾ ਜਿਹਾ ਕੈਟਾਲੌਗ ਬਣਾ ਸਕਦੇ ਹੋ ਤੇ ਹਰ ਪ੍ਰੋਡਕਟ ਦੀ ਇੱਕ ਵਧੀਆ ਜਿਹੀ ਫੋਟੋ, ਪ੍ਰਾਈਸ ਤੇ ਇੱਕ ਛੋਟਾ ਜਿਹਾ ਡਿਸਕ੍ਰਿਪਸ਼ਨ ਵੀ ਲਿਖ ਸਕਦੇ ਹੋ। ਹੁਣ ਇੱਥੇ ਧਿਆਨ ਰੱਖਿਓ ਵੀ ਮੈਂ Amazon ਤੇ Flipkart ਦਾ ਨਾਮ ਨਹੀਂ ਲਿਆ, ਕਿਉਂਕਿ ਉੱਥੇ ਆਲਰੇਡੀ ਕੰਪੀਟੀਸ਼ਨ ਕਾਫੀ ਜ਼ਿਆਦਾ ਹੈ। ਇਹ ਜਿਹੜੇ ਪਲੇਟਫਾਰਮ ਮੈਂ ਦੱਸੇ ਹੈ, ਇੱਥੇ ਅਜੇ ਇੰਨਾ ਕੰਪੀਟੀਸ਼ਨ ਨਹੀਂ ਹੈ, ਤਾਂ ਓਪਰਚੁਨਿਟੀ ਕਾਫੀ ਵਧੀਆ ਹੈ ਜੇ। ਤੇ ਇਹਦੇ ਨਾਲ ਨਾਲ ਤੁਸੀਂ ਪ੍ਰੋਡਕਟ ਦਾ ਸ਼ਾਰਟ ਵੀਡੀਓ ਕੰਟੈਂਟ ਵੀ ਰੈਡੀ ਕਰ ਸਕਦੇ ਹੋ, ਜਿਵੇਂ ਕਿ ਰੀਲਸ ਜਾਂ ਫਿਰ ਪ੍ਰੋਡਕਟ ਡੈਮੋਜ਼ ਵਗੈਰਾ। ਐਕਸਪਲੇਨ ਕਰ ਸਕਦੇ ਹੋ ਵੀ ਇਸ ਪ੍ਰੋਡਕਟ ਨੂੰ ਯੂਜ਼ ਕਿਵੇਂ ਕਰਨਾ ਹੈ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਡੈਕੋਰ ਆਈਟਮਸ ਦਾ ਬਿਜ਼ਨਸ ਕਰਦੇ ਹੋ ਤਾਂ ਇੱਕ ਲਿਵਿੰਗ ਰੂਮ ਦਾ ਸ਼ਾਟ ਲੈ ਸਕਦੇ ਹੋ। ਮਤਲਬ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਬਣਾਉਣੀਆਂ ਪੈਣਗੀਆਂ। ਛੇਵਾਂ ਸਟੈਪ ਹੈ ਟੂ ਗੈਟ ਕਸਟਮਰਸ। ਇਹਦੇ ਲਈ ਤੁਸੀਂ ਲੋ ਕਾਸਟ ਐਡ ਚਲਾ ਸਕਦੇ ਹੋ ਇੰਸਟਾ ਜਾਂ ਫੇਸਬੁੱਕ ਤੇ, ਤੇ ਜਾਂ ਫਿਰ ਤੁਸੀਂ ਰੀਜਨ ਬੇਸਡ ਜਾਂ ਇੰਟਰਸਟ ਬੇਸਡ ਟਾਰਗੇਟਡ ਐਡ ਚਲਾ ਸਕਦੇ ਹੋ। ਦੋ ਸੌ ਤਿੰਨ ਸੌ ਰੁਪਏ ਪਰ ਡੇ ਦੇ ਹਿਸਾਬ ਨਾਲ ਸ਼ੁਰੂ ਕਰ ਸਕਦੇ ਹੋ। ਦੇਖੋ ਕਿ ਕਨਵਰਜਨ ਆ ਰਹੇ ਹੈ।
ਇਹਦੇ ਨਾਲ ਨਾਲ ਤੁਸੀਂ ਲੋਕਲ ਇਨਫਲੂਐਂਸਰਸ ਦੇ ਨਾਲ ਵੀ ਟਾਈ ਅਪ ਕਰ ਸਕਦੇ ਹੋ। ਲੋਕਲ ਸਿਟੀ ਲੈਵਲ ਤੇ ਜਿਹੜੇ ਇੰਸਟਾਗ੍ਰਾਮਰਸ, ਜਿਨ੍ਹਾਂ ਦੇ ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਫੋਲੋਅਰਸ ਨੇ, ਉਹਨਾਂ ਨਾਲ ਇੱਕ ਛੋਟਾ ਜਿਹਾ ਬਾਰਟਰ ਸਿਸਟਮ ਕਰ ਸਕਦੇ ਹੋ। ਤੁਸੀਂ ਉਹਨਾਂ ਨੂੰ ਫ੍ਰੀ ਦੇ ਵਿੱਚ ਪ੍ਰੋਡਕਟ ਭੇਜ ਸਕਦੇ ਹੋ ਤੇ ਉਹ ਬਦਲੇ 'ਚ ਰੀਲ ਜਾਂ ਫਿਰ ਸਟੋਰੀ ਦੁਆਰਾ ਤੁਹਾਡੇ ਪ੍ਰੋਡਕਟ ਦੀ ਪ੍ਰਮੋਸ਼ਨ ਕਰਨਗੇ। ਤੇ ਲਾਸਟ ਸਟੈਪ ਹੈ ਸ਼ਿਪਿੰਗ ਐਗਰੀਗੇਟਰ ਦੇ ਨਾਲ ਟਾਈ ਅਪ ਕਰਨਾ। ਤੇ ਇੱਥੇ ਤੁਹਾਡੇ ਕੋਲ ਕਾਫੀ ਆਪਸ਼ਨਸ ਆ ਜਾਂਦੇ ਨੇ, ਜਿਵੇਂ ਕਿ ਸ਼ਿਪ ਰੌਕੇਟ, ਪਿਕਰ ਵਗੈਰਾ। ਤੇ ਜੇਕਰ ਤੁਸੀਂ ਚਾਰ ਪੰਜ ਮਹੀਨੇ ਲਗਾਤਾਰ ਕੰਸਿਸਟੈਂਟ ਰਹਿੰਦੇ ਹੋ ਤਾਂ ਇੱਕ ਲੱਖ ਦਾ ਨੈਟ ਪ੍ਰੋਫਿਟ ਆਉਣਾ ਪੋਸੀਬਲ ਹੈ, ਸਪੈਸ਼ਲੀ ਜੇਕਰ ਤੁਹਾਨੂੰ ਇੱਕ ਇਦਾਂ ਦਾ ਪ੍ਰੋਡਕਟ ਮਿਲ ਜਾਂਦਾ ਜਿਹੜਾ ਕਿ ਕਾਫੀ ਯੂਨੀਕ ਹੈ, ਮਾਰਕੀਟ ਦੇ ਵਿੱਚ ਡਿਮਾਂਡ ਹੈ। ਤੇ ਦੂਜੀ ਚੀਜ਼ ਇਹ ਹੈ ਵੀ ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਸਟਰੋਂਗ ਬ੍ਰਾਂਡ ਫੀਲ ਬਣਾ ਲੈਂਦੇ ਹੋ। ਸਾਡਾ ਦੂਜਾ ਆਈਡੀਆ ਹੈ ਪਰਸਨਲਾਈਜ਼ਡ ਸਬਸਕ੍ਰਿਪਸ਼ਨ ਬਾਕਸਸ। ਜਿਹੜੇ ਸਬਸਕ੍ਰਿਪਸ਼ਨ ਬਾਕਸਸ ਨੇ, ਉਹ ਇੰਡੀਆ ਦੇ ਵਿੱਚ ਦੋ ਹਜ਼ਾਰ ਇੱਕੀ ਬਾਈ ਤੋਂ ਹੀ ਪਿਕਅਪ ਹੋ ਗਏ ਸੀ, ਬਟ ਦੋ ਹਜ਼ਾਰ ਪੱਚੀ ਦੇ ਵਿੱਚ ਨਾ ਲੋਕ ਕਾਫੀ ਨੀਸ਼ ਸਬਸਕ੍ਰਿਪਸ਼ਨ ਬਾਕਸਸ ਲੱਭ ਰਹੇ ਆ, ਜਿਵੇਂ ਕਿ self care kit for new moms, dessert kit for diabetic patients, pet grooming kit for senior dogs। ਹੁਣ ਇਹ ਚੀਜ਼ ਅਲੱਗ ਕਿਵੇਂ ਹੈ ਤੇ ਪ੍ਰੋਫਿਟੇਬਲ ਕਿਵੇਂ ਹੈ? ਪਹਿਲਾ ਪੁਆਇੰਟ ਹੈ ਹਾਈ ਇਮੋਸ਼ਨਲ ਵੈਲਿਊ। ਹੁਣ ਜੇ ਕੋਈ ਨਿਊ ਮੋਮ ਹੈ ਤਾਂ ਉਹਨਾਂ ਨੂੰ ਇੱਕ ਸੈਲਫ ਕੇਅਰ ਪਰਸਨਲਾਈਜ਼ਡ ਕਿੱਟ ਚਾਹੀਦੀ ਹੁੰਦੀ ਹੈ, ਜਿਵੇਂ ਕਿ tummy belt, mild lotions, postpartum snacks ਵਗੈਰਾ। ਤੇ ਇਸ ਚੀਜ਼ ਦੇ ਲਈ ਉਹ ਕਾਫੀ ਚੰਗਾ ਖਾਸਾ ਪੈਸਾ ਪੇ ਕਰਨ ਲਈ ਵੀ ਤਿਆਰ ਨੇ, ਜੇਕਰ ਉਹਨਾਂ ਨੂੰ ready to use curated solutions ਮਿਲ ਜਾਂਦੇ ਆ। ਤੇ ਇਹ ਚੀਜ਼ ਗਿਫਟਿੰਗ ਦੇ ਵਿੱਚ ਵੀ ਕਾਫੀ ਕੰਮ ਆਉਂਦੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਗਿਫਟ ਕਾਫੀ ਸੋਚ ਸਮਝ ਕੇ ਕੀਤਾ ਗਿਆ ਤੇ ਗਿਫਟਿੰਗ ਦੇ ਮਾਰਜਨਸ ਤਾਂ ਤੁਹਾਨੂੰ ਪਤਾ ਹੀ ਹੈ। ਤੇ ਦੂਜਾ ਪੁਆਇੰਟ ਹੈ ਰਿਕਰਿੰਗ ਰੈਵਨਿਊ। ਹੁਣ ਜੇਕਰ ਤੁਸੀਂ ਨਿਊ ਮੋਮ ਕੈਟਾਗਰੀ ਨੂੰ ਟਾਰਗੇਟ ਕਰ ਰਹੇ ਹੋ ਤਾਂ ਤੁਹਾਨੂੰ ਪਤਾ ਹੈ ਵੀ ਜਿਹੜੇ ਤੁਹਾਡੇ ਪ੍ਰੋਡਕਟ ਨੇ ਜਾਂ ਫਿਰ ਜਿਹੜਾ ਤੁਹਾਡਾ ਸਬਸਕ੍ਰਿਪਸ਼ਨ ਬਾਕਸ ਹੈ, ਅਗਲੇ ਛੇ ਤੋਂ ਬਾਰਾਂ ਮਹੀਨੇ ਤੱਕ ਤਾਂ ਉਹਦੀ ਜ਼ਰੂਰਤ ਪਏਗੀ ਪਏਗੀ। ਤੇ ਇਹਦਾ ਮਤਲਬ ਇਹ ਹੈ ਵੀ ਤੁਸੀਂ ਆਪਣਾ ਪ੍ਰੋਡਕਟ ਅਗਲੇ ਛੇ ਤੋਂ ਬਾਰਾਂ ਮਹੀਨੇ ਤੱਕ ਈਜ਼ੀਲੀ ਸੈਲ ਕਰ ਸਕਦੇ ਹੋ। ਹੁਣ ਇੱਥੇ ਸਬਸਕ੍ਰਿਪਸ਼ਨ ਬਾਕਸਸ ਦਾ ਮਤਲਬ ਹੁੰਦਾ ਹੈ ਮੰਥਲੀ ਜਾਂ ਫਿਰ ਕੁਆਟਰਲੀ ਬਾਕਸਸ। ਹੁਣ ਜੇਕਰ ਤੁਹਾਡੇ ਕੋਲੇ ਦੋ ਸੌ ਸਬਸਕ੍ਰਾਈਬਰ ਵੀ ਹੋਗੇ ਤੇ ਹਰ ਸਬਸਕ੍ਰਾਈਬਰ ਤੁਹਾਨੂੰ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਦੇ ਵਿੱਚ ਪੇ ਕਰ ਰਿਹਾ ਹੈ, ਤਾਂ ਦੋ ਤੋਂ ਤਿੰਨ ਲੱਖ ਦਾ ਮੰਥਲੀ ਰੈਵਨਿਊ ਤੁਸੀਂ ਬਣਾ ਸਕਦੇ ਹੋ। ਤੇ ਦੋ ਸੌ ਤਿੰਨ ਸੌ ਕਸਟਮਰ ਤਾਂ ਤੁਸੀਂ WhatsApp business ਤੋਂ ਵੀ ਈਜ਼ੀਲੀ ਮੈਨੇਜ ਕਰ ਸਕਦੇ ਹੋ, ਤੁਹਾਨੂੰ ਕੋਈ ਵੈਬਸਾਈਟ ਜਾਂ ਫਿਰ Instagram page ਬਣਾਉਣ ਦੀ ਜ਼ਰੂਰਤ ਹੀ ਨਹੀਂ ਹੈ। ਤੀਜਾ ਪੁਆਇੰਟ ਹੈ ਪਰਸਨਲਾਈਜੇਸ਼ਨ। ਤੁਸੀਂ ਕਸਟਮਰਸ ਤੋਂ ਇੱਕ ਸਰਵੇ ਲੈ ਸਕਦੇ ਹੋ, ਉਹਨਾਂ ਦੀਆਂ ਪ੍ਰੈਫਰੈਂਸਸ, ਅਲਰਜੀ ਸਟਾਈਲਸ ਵਗੈਰਾ, ਤੇ ਤੁਸੀਂ ਉਹਨਾਂ ਦੇ ਲਈ ਕਸਟਮ ਸਬਸਕ੍ਰਿਪਸ਼ਨ ਬਾਕਸਸ ਵੀ ਬਣਾ ਸਕਦੇ ਹੋ। ਤੇ ਇਹ ਚੀਜ਼ ਕਾਫੀ ਪ੍ਰੀਮੀਅਮ ਫੀਲ ਦਿੰਦੀ ਹੈ, ਜਿਹਦੇ ਲਈ ਤੁਸੀਂ ਐਕਸਟਰਾ ਚਾਰਜ ਵੀ ਕਰ ਸਕਦੇ ਹੋ। ਜੇਕਰ ਤੁਸੀਂ ਪਰਸਨਲਾਈਜੇਸ਼ਨ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਨਾਰਮਲ ਪ੍ਰਾਈਸ ਦਾ ਡੇਢ ਤੋਂ ਦੋ ਗੁਣਾ ਚਾਰਜ ਕਰ ਸਕਦੇ ਹੋ, ਪਰ ਧਿਆਨ ਰੱਖਿਓ, ਇਹਦੇ ਵਿੱਚ ਸਕੇਲ ਲਿਮਟਿਡ ਹੀ ਰਹੇਗਾ। ਹੁਣ ਆਪਾਂ ਇਹ ਦੇਖਦੇ ਹਾਂ ਵੀ ਇਸ ਚੀਜ਼ ਨੂੰ ਇੰਪਲੀਮੈਂਟ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾ ਪੁਆਇੰਟ ਹੁੰਦਾ ਪ੍ਰੋਡਕਟ ਦੀ ਸੋਰਸਿੰਗ। ਇੱਥੇ ਮੇਰੀ ਐਡਵਾਈਸ ਇਹੀ ਰਹੇਗੀ ਵੀ ਲੋਕਲ ਆਰਗੈਨਿਕ ਬ੍ਰਾਂਡਸ ਜਾਂ ਫਿਰ ਬਹੁਤ ਹੀ ਘੱਟ ਜਾਣੇ ਮਾਣੇ ਆਈਟਮਸ ਲੱਭਣ ਦੀ ਕੋਸ਼ਿਸ਼ ਕਰੋ। ਵੈਸੇ ਵੀ ਤੁਸੀਂ ਬਹੁਤੇ ਵੱਡੇ ਬ੍ਰਾਂਡ ਨਾਲ ਕੰਪੀਟ ਨਹੀਂ ਕਰ ਪਾਓਗੇ। ਜੇਕਰ ਤੁਸੀਂ ਕਿਸੇ ਵੱਡੇ ਬ੍ਰਾਂਡ ਤੋਂ ਸੋਰਸ ਕਰੋਗੇ ਤੇ ਉਹਨਾਂ ਨੂੰ ਤੁਹਾਡੇ ਇਸ ਆਈਡੀਆ ਦਾ ਪਤਾ ਲੱਗ ਗਿਆ, ਤਾਂ ਚਾਂਸਸ ਇਹ ਨੇ ਵੀ ਉਹ ਇਸ ਆਈਡੀਆ ਨੂੰ ਖੁਦ ਇੰਪਲੀਮੈਂਟ ਕਰ ਲੈਣਗੇ। ਸੈਕੰਡ ਐਸਪੈਕਟ ਹੈ ਬ੍ਰਾਂਡਿੰਗ। ਹੁਣ ਤੁਹਾਡੀ ਜਿਹੜੀ ਬ੍ਰਾਂਡਿੰਗ ਉਹ ਡਿਪੈਂਡ ਕਰਦੀ ਹੈ ਵੀ ਤੁਸੀਂ ਕਿਹੜੀ ਕੈਟਾਗਰੀ, ਮਤਲਬ ਕਿ ਕਿਹੜੀ ਨੀਸ਼ ਨੂੰ ਟਾਰਗੇਟ ਕਰ ਰਹੇ ਹੋ, ਕਿਹੜੀ ਆਡੀਅੰਸ ਨੂੰ ਟਾਰਗੇਟ ਕਰ ਰਹੇ ਹੋ। ਉਹਦੇ ਅਕੋਰਡਿੰਗ ਹੀ ਤੁਹਾਨੂੰ ਆਪਣੀ ਬ੍ਰਾਂਡਿੰਗ ਦਾ ਧਿਆਨ ਰੱਖਣਾ ਪਏਗਾ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਨਿਊ ਮਮ ਕੈਟਾਗਰੀ ਨੂੰ ਟਾਰਗੇਟ ਕਰਦੇ ਹੋ, ਜਿਨ੍ਹਾਂ ਬਾਰੇ ਆਪਾਂ ਡਿਸਕਸ ਕੀਤਾ, ਤਾਂ ਤੁਹਾਡੀ ਜਿਹੜੀ ਬ੍ਰਾਂਡਿੰਗ ਹੈ ਉਹ ਥੋੜੀ ਜਿਹੀ ਬੇਬੀ ਫਰੈਂਡਲੀ ਹੋਣੀ ਚਾਹੀਦੀ ਹੈ, ਜਿਹੜੀ ਕਿ ਸਸਟੇਨੇਬਿਲਟੀ ਤੇ ਫੋਕਸ ਕਰੇ। ਤੇ ਤੁਸੀਂ ਆਪਣੀ ਹਰ ਪੈਕੇਜਿੰਗ ਦੇ ਨਾਲ ਇੱਕ ਛੋਟਾ ਜਿਹਾ ਗ੍ਰੀਟਿੰਗ ਕਾਰਡ ਵੀ ਭੇਜ ਸਕਦੇ ਹੋ, ਜਿਹਦੇ ਨਾਲ ਕਸਟਮਰਸ ਨੂੰ ਇਹ ਲੱਗੇ ਵੀ ਤੁਸੀਂ ਉਹਨਾਂ ਦੀ ਕੇਅਰ ਕਰਦੇ ਹੋ। ਤੀਜਾ ਸਟੈਪ ਹੈ ਫੋਕਸ ਔਨ ਲੌਜਿਸਟਿਕਸ। ਇਹਦੇ ਵਿੱਚ ਮੇਰੀ ਐਡਵਾਈਸ ਇਹੀ ਰਹੇਗੀ ਕਿ ਬਹੁਤ ਛੋਟੇ ਏਰੀਆ ਤੋਂ ਸ਼ੁਰੂ ਕਰੋ। ਜੇਕਰ ਤੁਸੀਂ ਇੱਕ ਸੁਸਾਇਟੀ 'ਚ ਰਹਿੰਦੇ ਹੋ ਤਾਂ ਪਹਿਲਾਂ ਆਪਣੀ ਸੁਸਾਇਟੀ ਤੋਂ ਸ਼ੁਰੂ ਕਰੋ, ਤੁਹਾਡਾ ਲੌਜਿਸਟਿਕਸ ਦਾ ਸੌਰਟਡ ਰਹੇਗਾ। ਜੋ ਤੁਹਾਨੂੰ ਆਪਣੀ ਸੁਸਾਇਟੀ ਦੇ ਵਿੱਚ ਕੁਝ ਕਸਟਮਰਸ ਮਿਲ ਗਏ, ਉਸ ਤੋਂ ਬਾਅਦ ਤੁਹਾਨੂੰ ਬਾਕੀ ਦੀਆਂ ਸੁਸਾਇਟੀਜ਼ ਦੇ ਵਿੱਚ ਐਕਸਪੈਂਡ ਕਰਨਾ ਸੌਖਾ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਇੱਕ ਏਰੀਆ ਨੂੰ ਕੈਪਚਰ ਕਰ ਸਕਦੇ ਹੋ, then ਇੱਕ ਸ਼ਹਿਰ ਨੂੰ, then ਉਸ ਤੋਂ ਅੱਗੇ ਤੁਸੀਂ ਵੱਧਦੇ ਜਾ ਸਕਦੇ ਹੋ।
ਇੱਕ ਜਦੋਂ ਇੱਕ ਵਾਰੀ ਤੁਹਾਡੀ ਇੱਕ ਕਮਿਊਨਿਟੀ ਬਿਲਡ ਹੋਣੀ ਸ਼ੁਰੂ ਹੋ ਗਈ ਤੁਹਾਡੇ ਸਬਸਕ੍ਰਿਪਸ਼ਨ ਬਾਕਸ ਦੇ ਅਰਾਊਂਡ, ਫਿਰ ਉਸ ਤੋਂ ਬਾਅਦ ਲੋਕ ਆਪਣੇ ਦੋਸਤਾਂ ਨੂੰ ਰੈਫਰ ਕਰਨ ਲੱਗ ਜਾਂਦੇ ਆ ਤੇ ਐਕਸਪੋਨੈਂਸ਼ੀਅਲ ਗਰੋਥ ਤੁਸੀਂ ਖੁਦ ਦੇਖ ਸਕਦੇ ਹੋ। ਤੀਜਾ ਆਈਡੀਆ ਹੈ ਸਪੈਸ਼ਲਿਟੀ ਸਕਿੱਲ ਬ੍ਰੋਕਰ। ਦੋ ਹਜ਼ਾਰ ਪੱਚੀ ਦੇ ਵਿੱਚ ਆਲਮੋਸਟ ਸਾਰੇ ਲੋਕ ਈ ਲਰਨਿੰਗ ਦੇ ਨਾਲ ਨਾ ਫੈਮਿਲੀਅਰ ਤਾਂ ਹੋ ਚੁੱਕੇ ਆ, ਪਰ ਅੱਜ ਦੇ ਟਾਈਮ ਤੇ ਵੀ ਬਹੁਤ ਸਾਰੇ ਅਨਕਨਵੈਨਸ਼ਨਲ ਤੇ ਰੇਅਰ ਸਕਿੱਲਸ ਨੇ ਜਿਨ੍ਹਾਂ ਦੀ ਡਿਮਾਂਡ ਬਹੁਤ ਤੇਜ਼ੀ ਨਾਲ ਵੱਧਦੀ ਜਾ ਰਹੀ ਹੈ, ਜਿਵੇਂ ਕਿ table making, custom bike modifications ਜਾਂ ਫਿਰ ਕੋਈ ਕਲਾਸੀਕਲ ਮਿਊਜ਼ਿਕ ਇੰਸਟ੍ਰਕਟਰ ਵਗੈਰਾ। ਹੁਣ ਇਦਾਂ ਦੀਆਂ ਸਕਿੱਲਸ ਵਾਲੇ ਲੋਕ ਅੱਜ ਵੀ ਐਗਜ਼ਿਸਟ ਕਰਦੇ ਆ, ਬਟ ਪ੍ਰੋਬਲਮ ਇਹ ਹੈ ਵੀ ਇਹ ਜਿਹੜੇ ਇਦਾਂ ਦੀਆਂ ਸਕਿੱਲਸ ਵਾਲੇ ਲੋਕ ਹੁੰਦੇ ਨੇ, ਇਹ ਬਹੁਤੇ ਮਾਰਕੀਟਿੰਗ ਸੈਵੀ ਨਹੀਂ ਹੁੰਦੇ ਤੇ ਇੱਥੇ ਤੁਹਾਡੇ ਲਈ ਓਪਰਚੁਨਿਟੀ ਹੈ, ਤੁਸੀਂ ਉਹਨਾਂ ਦੇ ਏਜੰਟ ਜਾਂ ਫਿਰ ਸਕਿੱਲ ਬ੍ਰੋਕਰ ਬਣ ਸਕਦੇ ਹੋ। ਹੁਣ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਐਕਸਪਰਟਸ ਨੂੰ ਫਾਈਂਡ ਆਊਟ ਕਰਨਾ ਹੈ। ਜੇਕਰ ਤੁਸੀਂ ਕਿਸੇ ਏਰੀਆ 'ਚ ਰਹਿੰਦੇ ਹੋ, ਫੋਰ ਐਗਜ਼ਾਮਪਲ ਕਿਸੇ ਰੂਰਲ ਏਰੀਆ 'ਚ ਰਹਿੰਦੇ ਹੋ, ਤਾਂ ਉੱਥੇ ਕੋਈ ਇਦਾਂ ਦਾ ਆਰਟੀਸਨ ਹੈ ਜਿਹੜਾ ਕਿ ਬੈਂਬੂ ਫਰਨੀਚਰ ਬਣਾਉਣਾ ਸਿਖਾਉਂਦਾ ਹੈ, ਜਾਂ ਫਿਰ ਕੋਈ ਇਦਾਂ ਦਾ ਟੀਚਰ ਹੈ ਜਿਹੜਾ ਕਿ ਕਲਾਸੀਕਲ ਮਿਊਜ਼ਿਕ ਸਿਖਾਉਂਦਾ ਹੈ, ਜਾਂ ਫਿਰ ਕੋਈ ਇਦਾਂ ਦਾ ਮਕੈਨਿਕ ਹੈ ਜਿਹੜਾ ਕਿ ਕਸਟਮ ਬਾਈਕ ਮੋਡੀਫਿਕੇਸ਼ਨ ਸਿਖਾਉਂਦਾ ਹੈ। ਫਿਰ ਤੁਸੀਂ ਉਹਨਾਂ ਦੀ ਔਨਲਾਈਨ ਪ੍ਰੈਜ਼ੈਂਸ ਬਣਾ ਸਕਦੇ ਹੋ ਉਹਨਾਂ ਦੀ ਵੈਬਸਾਈਟ ਕ੍ਰੀਏਟ ਕਰਕੇ। ਵੈਬਸਾਈਟ ਦੇ ਨਾਲ ਨਾ ਇੱਕ ਆਟੋਮੈਟਿਕਲੀ ਟਰਸਟ ਫੈਕਟਰ ਬਿਲਡ ਹੋ ਜਾਂਦਾ ਹੈ ਤੇ ਉਸ ਵੈਬਸਾਈਟ ਦੇ ਅੰਦਰ ਹੀ ਤੁਸੀਂ ਉਹਨਾਂ ਦੇ scheduling tools, contact forms, automated chat, ਇਹ ਸਾਰਾ ਕੁਝ ਇੰਟੀਗ੍ਰੇਟ ਕਰ ਸਕਦੇ ਹੋ। ਇਨਫੈਕਟ ਇਸ ਵੈਬਸਾਈਟ ਦੇ ਅੰਦਰ ਤੁਸੀਂ ਪੇਮੈਂਟ ਤੇ ਇਨਵੋਇਸਿੰਗ ਵੀ ਇੰਟੀਗ੍ਰੇਟ ਕਰ ਸਕਦੇ ਹੋ, ਜਿਹਦੇ ਨਾਲ ਕਿ ਉਹ ਆਰਟੀਸਨਸ ਉੱਥੋਂ ਹੀ ਆਪਣੀ ਫੀਸ ਕਲੈਕਟ ਕਰ ਸਕਦੇ ਆ, ਮਤਲਬ ਕਿ ਕੈਸ਼ ਲੈਣ ਦੇਣ ਦਾ ਝੰਜਟ ਹੀ ਖਤਮ। ਹੁਣ ਪਹਿਲਾਂ ਨਾ ਵੈਬਸਾਈਟ ਬਣਾਉਣੀ ਥੋੜੀ ਜਿਹੀ ਟਫ ਹੁੰਦੀ ਸੀ, ਬਟ ਅੱਜ ਦੇ ਟਾਈਮ ਤੇ ਇਹ ਇੰਨਾ ਸੌਖਾ ਹੋ ਗਿਆ ਵੀ Hostinger ਵਰਗਾ ਟੂਲ ਯੂਜ਼ ਕਰਕੇ ਨਾ ਤੁਸੀਂ ਈਜ਼ੀਲੀ ਸਿਰਫ ਕੁਝ ਬਟਨਸ ਕਲਿੱਕ ਕਰਕੇ ਆਪਣੀ ਇੱਕ ਵੈਬਸਾਈਟ ਕ੍ਰੀਏਟ ਕਰ ਸਕਦੇ ਹੋ। Hostinger ਦੇ ਨਾਲ ਤੁਹਾਨੂੰ free domain plus S S L plus email ਇੱਕ ਹੀ ਪਲਾਨ ਦੇ ਵਿੱਚ ਸਾਰਾ ਕੁਝ ਇਨਕਲੂਡਡ ਮਿਲ ਜਾਂਦਾ ਹੈ, ਮਤਲਬ ਕਿ ਅਲੱਗ-ਅਲੱਗ ਖਰੀਦਣ ਦਾ ਝੰਜਟ ਹੀ ਖਤਮ। ਤੇ ਇਹਦੇ ਨਾਲ ਨਾਲ ਤੁਹਾਨੂੰ ਰੀਨਿਊਅਲ ਫੀਸ ਵੀ ਅਪਫਰੰਟ ਹੀ ਦਿਖ ਜਾਂਦੀ ਹੈ। ਪਲੱਸ ਇਹਦੇ ਨਾਲ ਤੁਹਾਨੂੰ thirty days ਦੀ ਮਨੀ ਬੈਕ ਗਰੰਟੀ ਵੀ ਮਿਲ ਜਾਂਦੀ ਹੈ ਤੇ ਜੇਕਰ ਤੁਸੀਂ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਕੋਡ ਯੂਜ਼ ਕਰੋਗੇ ਨਾ, ਤਾਂ ਤੁਹਾਨੂੰ ਦਸ ਪਰਸੈਂਟ ਐਕਸਟਰਾ discount ਮਿਲੇਗਾ ਵੈਬਸਾਈਟ ਬਿਲਡਰ ਪ੍ਰੋਗਰਾਮ ਤੇ। ਚਲੋ ਹੁਣ ਕੁਇਕਲੀ ਇਹ ਦੇਖ ਲੈਂਦੇ ਹਾਂ ਵੀ Hostinger ਦੇ ਨਾਲ ਤੁਸੀਂ ਕਿਵੇਂ ਕੁਇਕਲੀ ਵੈਬਸਾਈਟ ਸੈਟਅਪ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਬਾਰਾਂ ਮਹੀਨੇ ਦਾ premium website builder plan choose ਕਰਨਾ Hostinger ਤੇ। ਉਸ ਤੋਂ ਬਾਅਦ ਤੁਸੀਂ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਕੋਡ ਦਿੱਤਾ ਗਿਆ, ਉਹ ਡਿਸਕਾਊਂਟ ਕੋਡ ਅਪਲਾਈ ਕਰ ਦੇਣਾ, ਜਿਹਦੇ ਨਾਲ ਤੁਹਾਡੀ ਜਿਹੜੀ ਕਾਰਟ ਵੈਲਿਊ ਹੈ ਉਹ ਡ੍ਰੌਪ ਹੋ ਜਾਏਗੀ। ਫਿਰ ਉਸ ਤੋਂ ਬਾਅਦ ਤੁਸੀਂ ਇੱਕ ਡੋਮੇਨ ਚੂਜ਼ ਕਰਨਾ, ਜਿਵੇਂ ਕਿ expert chef Vivek dot com ਜਾਂ ਫਿਰ ਫਰਨੀਚਰ ਪ੍ਰੋ ਰਾਹੁਲ ਡਾਟ ਕਾਮ। ਉਸ ਤੋਂ ਬਾਅਦ ਜਿਹੜਾ ਬਿਲਡਰ ਪ੍ਰੋਗਰਾਮ ਹੈ, ਉਹਦੇ ਤੇ ਜਾ ਕੇ drag and drop the tool use ਕਰਕੇ ਆਪਣੀ ਇੱਕ ਸਾਈਟ ਬਿਲਡ ਕਰਨੀ ਹੈ ਤੇ ਇਹਦੇ ਨਾਲ ਨਾਲ ਤੁਸੀਂ ਬੁੱਕ ਅ ਕਾਲ, ਟੈਸਟੀਮੋਨੀਅਲਸ ਜਾਂ ਫਿਰ ਅਬਾਊਟ ਸੈਕਸ਼ਨ ਵੀ ਆਪਣੇ ਪੇਜ ਤੇ ਐਡ ਕਰ ਸਕਦੇ ਹੋ। ਬਸ ਫਿਰ ਕੀ ਸੀ, ਉਸ ਤੋਂ ਬਾਅਦ ਤੁਸੀਂ ਅਪਾਇੰਟਮੈਂਟਸ ਲੈਣਾ ਸ਼ੁਰੂ ਕਰ ਸਕਦੇ ਹੋ। ਇਨਫੈਕਟ ਤੁਸੀਂ ਜਿਨ੍ਹਾਂ ਦੀ ਵੈਬਸਾਈਟ ਬਣਾਓਗੇ, ਉਹਨੂੰ ਖੁਦ ਮੈਨੇਜ ਵੀ ਕਰ ਸਕਦੇ ਹੋ, ਉਹਨਾਂ ਦੇ ਕਸਟਮਰਸ ਦੀ ਸ਼ੈਡਿਊਲਿੰਗ ਵੀ ਕਰ ਸਕਦੇ ਹੋ ਤੇ ਇਸ ਸਰਵਿਸ ਦੇ ਲਈ ਤੁਸੀਂ ਉਹਨਾਂ ਤੋਂ ਐਕਸਟਰਾ ਚਾਰਜ ਕਰ ਸਕਦੇ ਹੋ। ਹਰ ਕਸਟਮਰਸ ਦੇ ਲਈ ਤੁਸੀਂ ਕੁਝ ਕਮਿਸ਼ਨ ਈਜ਼ੀਲੀ ਅਰਨ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਜੇਕਰ ਕੋਈ ਆਰਟੀਸਨ ਪੰਜ ਹਜ਼ਾਰ ਪਰ ਸਟੂਡੈਂਟ ਤੋਂ ਚਾਰਜ ਕਰ ਰਿਹਾ ਹੈ, ਤਾਂ ਤੁਸੀਂ ਵੀ ਆਪਣੀ ਸਰਵਿਸ ਦੇ ਲਈ ਉਹਦੇ ਚੋਂ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਚਾਰਜ ਕਰ ਸਕਦੇ ਹੋ। ਸਿਰਫ ਕੁਝ ਹਜ਼ਾਰ ਸਟੂਡੈਂਟਸ ਨਾਲ ਤੁਸੀਂ ਲੱਖਾਂ ਰੁਪਏ ਅਰਨ ਕਰ ਸਕਦੇ ਹੋ। ਚੌਥਾ ਆਈਡੀਆ ਹੈ curated experiences and events, hyper local. ਹੁਣ ਅੱਜ ਦੇ ਟਾਈਮ ਤੇ ਆਲਮੋਸਟ ਸਾਰੇ ਹੀ ਲੋਕ ਐਕਸਪੀਰੀਐਂਸਸ ਦੇ ਪਿੱਛੇ ਬੜੇ ਪਾਗਲ ਨੇ। ਇੱਕ ਚਾਹ ਪੀਣ ਤੋਂ ਲੈ ਕੇ ਬੰਜੀ ਜੰਪਿੰਗ ਤੱਕ ਲੋਕ ਹਰ ਇੱਕ ਚੀਜ਼ ਨੂੰ ਇੰਸਟਾਗ੍ਰਾਮੇਬਲ ਚਾਹੁੰਦੇ ਆ ਤੇ ਇਹ ਚੀਜ਼ ਤੁਸੀਂ ਆਪਣੇ ਸਿਟੀ ਦੇ ਆਸ-ਪਾਸ ਹੀ ਕਿਊਰੇਟ ਕਰ ਸਕਦੇ ਹੋ। ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ ਵੀ ਤੁਸੀਂ ਇਸ ਚੀਜ਼ ਤੋਂ ਪੈਸਾ ਕਿਵੇਂ ਬਣਾ ਸਕਦੇ ਹੋ। ਹੁਣ ਨੰਬਰ ਇੱਕ ਹੈ identifying local talent and venues. ਹੁਣ ਤੁਹਾਡੇ ਆਸ-ਪਾਸ ਕੋਈ ਸਟਨਿੰਗ ਫਾਰਮ ਹਾਊਸ, ਕੋਈ ਹਿਡਨ ਲੇਕ ਜਾਂ ਫਿਰ ਕੋਈ ਵਿੰਟੇਜ ਹਵੇਲੀ ਜਾਂ ਫਿਰ ਕੋਈ ਹਿਡਨ ਵਾਟਰ ਡੈਮ ਹੈ, ਜਿਹਨੂੰ ਕਿ ਜਨਰਲੀ ਲੋਕ ਇੰਨਾ ਨੋਟਿਸ ਨਹੀਂ ਕਰਦੇ, ਉਹੀ ਤੁਹਾਡੀ ਹੀਰੋ ਲੋਕੇਸ਼ਨ ਹੋਏਗੀ। ਹੁਣ ਦੂਜਾ ਪੁਆਇੰਟ ਹੈ ਤੁਹਾਡਾ ਪੈਸ਼ਨ ਤੇ ਕ੍ਰੀਏਟੀਵਿਟੀ।
ਤੁਸੀਂ ਸੋਚੋ ਵੀ ਤੁਹਾਨੂੰ ਕੀ ਕਰਨਾ ਪਸੰਦ ਹੈ: Heritage walks, mindful yoga retreats, music jam sessions ਜਾਂ ਫਿਰ ਪੋਟਰੀ ਵਰਕਸ਼ਾਪਸ ਵਗੈਰਾ। ਕੋਸ਼ਿਸ਼ ਕਰੋ ਵੀ ਐਕਸਪੀਰੀਅੰਸ ਨੂੰ ਥੋੜਾ ਜਿਹਾ ਥੀਮੈਟਿਕ ਬਣਾਉਣਾ, ਜਿਵੇਂ ਕਿ Sunday boho brunch plus pottery class, music bonfire at an organic farm, ਇਦਾਂ ਦੀਆਂ ਚੀਜ਼ਾਂ। ਇਹ ਚੀਜ਼ਾਂ ਅੱਜਕੱਲ ਬੜਾ ਚੱਲ ਰਹੀਆਂ ਨੇ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਦਿੱਲੀ 'ਚ ਰਹਿੰਦੇ ਹੋ ਤਾਂ ਤੁਹਾਡੇ ਆਸ-ਪਾਸ ਜੇਕਰ ਕੋਈ ਫਾਰਮ ਹਾਊਸ ਹੈ ਤਾਂ ਤੁਸੀਂ ਉੱਥੇ star gazing plus acoustic jam ਦਾ ਇਵੈਂਟ ਪਲਾਨ ਕਰ ਸਕਦੇ ਹੋ। ਲੋਕਾਂ ਨੂੰ ਪਤਾ ਹੀ ਨਹੀਂ ਹੋਵੇਗਾ ਵੀ ਉਹਨਾਂ ਦੇ ਬੈਕਯਾਰਡ 'ਚ ਕੋਈ ਇੰਨੀ ਅਮੇਜ਼ਿੰਗ ਚੀਜ਼ ਹੋ ਸਕਦੀ ਹੈ। ਤੀਜਾ ਪੁਆਇੰਟ ਹੈ tie up with venue owners. ਉਹਨਾਂ ਦੇ ਨਾਲ ਪਹਿਲਾਂ ਲਿੰਕ ਬਣਾ ਲਓ, ਫਿਰ ਉਹਨਾਂ ਨੂੰ ਦੱਸੋ ਵੀ ਉਹਨਾਂ ਦੀ ਜਿਹੜੀ ਪਲੇਸ ਹੈ, ਫਾਰਮ ਹਾਊਸ, ਹਵੇਲੀ, ਉੱਥੇ ਤੁਸੀਂ ਵੀਕਐਂਡ ਇਵੈਂਟਸ ਪਲਾਨ ਕਰ ਸਕਦੇ ਹੋ, ਮਤਲਬ ਕਿ ਉਸ ਜਗ੍ਹਾ ਨੂੰ ਫਿਲ ਕਰ ਸਕਦੇ ਹੋ ਤੇ ਪਰ ਹੈਡ ਤੁਸੀਂ ਰੈਵਨਿਊ ਸ਼ੇਅਰ ਕਰ ਸਕਦੇ ਹੋ। ਚੌਥਾ ਪੁਆਇੰਟ ਹੈ hire activity experts. For example, ਜੇਕਰ ਤੁਸੀਂ ਕੋਈ ਮਿਊਜ਼ੀਕਲ ਬੋਨਫਾਇਰ ਇਵੈਂਟ ਪਲਾਨ ਕਰ ਰਹੇ ਹੋ ਤਾਂ ਤੁਸੀਂ ਕੋਈ ਲੋਕਲ ਅਕੋਸਟਿਕ ਬੈਂਡ ਜਾਂ ਫਿਰ ਕੋਈ ਗਿਟਾਰਿਸਟ ਨੂੰ ਹਾਇਰ ਕਰ ਸਕਦੇ ਹੋ। ਪੋਟਰੀ ਵਰਕਸ਼ਾਪ ਦੇ ਲਈ ਤੁਸੀਂ ਕੋਈ ਲੋਕਲ ਆਰਟਿਸਨ ਨੂੰ ਹਾਇਰ ਕਰ ਸਕਦੇ ਹੋ। ਇਵਨ ਕਿ ਸਟਾਰਟਿੰਗ ਦੇ ਵਿੱਚ ਤੁਸੀਂ ਫਰੈਂਡਸ ਤੋਂ ਵੀ ਫੇਵਰ ਲੈ ਸਕਦੇ ਹੋ, ਉਹਨਾਂ ਨੂੰ ਇਹ ਕਹਿ ਕੇ ਵੀ ਉਹਨਾਂ ਨੂੰ ਫ੍ਰੀ ਦੇ ਵਿੱਚ ਆਡੀਅੰਸ ਮਿਲੇਗੀ। ਤੇ ਇਹਦੇ ਨਾਲ ਨਾਲ ਤੁਸੀਂ ਕੇਟਰਰਸ ਦੇ ਨਾਲ ਵੀ ਟਾਈ ਅਪ ਕਰ ਸਕਦੇ ਹੋ, ਉਹਨਾਂ ਨੂੰ ਇਹ ਕਹਿ ਕੇ ਵੀ ਇੱਕ ਇਦਾਂ ਦੀ ਲੋਕੇਸ਼ਨ ਹੈ ਜਿੱਥੇ ਫ੍ਰੀ ਦੇ ਵਿੱਚ ਤੁਹਾਡੀ ਸੇਲਸ ਵੱਧ ਸਕਦੀ ਹੈ, ਤੇ ਇਹਦੇ ਨਾਲ ਨਾਲ ਕੋਈ ਵੀ ਫ੍ਰੀ ਦੇ ਵਿੱਚ ਆਪਣੀ ਕੇਟਰਿੰਗ ਲਾਉਣ ਦੇ ਲਈ ਮੰਨ ਸਕਦਾ ਹੈ। ਇਸ ਤੋਂ ਬਾਅਦ ਮੂਡ ਨੂੰ ਸੈੱਟ ਕਰਨ ਦੇ ਲਈ ਥੋੜਾ ਜਿਹਾ ਲਾਈਟਿੰਗ ਤੇ ਮਿਊਜ਼ਿਕ ਪਲੱਸ ਆਪਣੇ ਥੋੜੇ ਜਿਹੇ ਪਰਸਨਲ ਟੱਚਸ ਵੀ ਦੇ ਸਕਦੇ ਹੋ, ਜਿਵੇਂ ਕਿ ਪੋਲਰਾਇਡ ਫੋਟੋਜ਼, ਵਰਕਸ਼ਾਪ ਸਰਟੀਫਿਕੇਟਸ ਵਗੈਰਾ। ਬਸ ਇਸ ਤੋਂ ਬਾਅਦ ਮਾਰਕੀਟਿੰਗ ਕਰਕੇ ਤੁਸੀਂ ਕਸਟਮਰਸ ਲੈ ਕੇ ਆਉਣੇ ਆ, ਜਿਹਦੇ ਲਈ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੇ ਐਡਸ ਰਨ ਕਰ ਸਕਦੇ ਹੋ, ਕਮਿਊਨਿਟੀ ਐਕਟੀਵੇਸ਼ਨ ਕਰ ਸਕਦੇ ਹੋ, ਤੇ ਇਹਦੀਆਂ ਕਈ ਸਟ੍ਰੈਟਜੀ ਨੇ ਜੋ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰੀਆਂ ਨੇ। ਹੁਣ ਇਸ ਆਈਡੀਆ ਦੀ ਬਿਊਟੀ ਇਹ ਹੈ ਵੀ ਜੇਕਰ ਤੁਸੀਂ ਇੱਕ ਇਵੈਂਟ ਸਕਸੈਸਫੁਲੀ ਹੋਸਟ ਕਰ ਲਿਆ ਤਾਂ ਤੁਹਾਨੂੰ ਪੂਰਾ ਆਈਡੀਆ ਲੱਗ ਜਾਏਗਾ ਵੀ ਕੀ ਕੁਝ ਹੁੰਦਾ ਹੈ। ਉਸ ਤੋਂ ਬਾਅਦ ਤੁਸੀਂ ਪੰਜ ਹੋਰ ਸਿਮਿਲਰ ਇਵੈਂਟਸ ਅਲੱਗ-ਅਲੱਗ ਲੋਕੇਸ਼ਨ ਤੇ ਲਾਂਚ ਕਰ ਸਕਦੇ ਹੋ, ਕਿਉਂਕਿ ਤੁਹਾਡੀ ਪਲੇਬੁੱਕ ਰੈਡੀ ਹੋਗੀ ਤੇ ਤੁਸੀਂ ਆਪਣਾ ਜਿਹੜਾ ਬਿਜ਼ਨਸ ਹੈ ਉਹਨੂੰ ਸਕੇਲ ਟੂ ਫਾਈਵ ਐਕਸ ਕਰ ਸਕਦੇ ਹੋ। ਸੋ ਇਹ ਸੀ ਸਾਡੇ ਚਾਰ ਸੁਪਰ ਯੂਨੀਕ ਆਈਡੀਆਜ਼ ਪੈਸਾ ਕਮਾਉਣ ਦੇ ਲਈ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੋਸਟ ਆਫ the ideas ਦੇ ਲਈ ਨਾ ਇੱਕ ਵਧੀਆ ਵੈਬਸਾਈਟ ਦੀ ਜ਼ਰੂਰਤ ਤਾਂ ਜ਼ਰੂਰ ਪੈਂਦੀ ਹੈ, ਤੇ ਉਹ ਵੈਬਸਾਈਟ ਤੁਸੀਂ Hostinger ਤੇ ਜਾ ਕੇ ਬਣਾ ਸਕਦੇ ਹੋ ਸਿਰਫ ਕੁਝ ਹੀ ਬਟਨਸ ਨੂੰ ਕਲਿੱਕ ਕਰਕੇ। ਤੇ ਜੇਕਰ ਤੁਸੀਂ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਕੋਡ ਯੂਜ਼ ਕਰਦੇ ਹੋ ਤਾਂ ਤੁਹਾਨੂੰ ਦਸ ਪਰਸੈਂਟ ਐਕਸਟਰਾ discount ਮਿਲੇਗਾ ਵੈਬਸਾਈਟ ਬਿਲਡਰ ਪ੍ਰੋਗਰਾਮ ਤੇ। ਵੀਡੀਓ ਕਿਵੇਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.